ਚਲੋ ਹੁਣ aam aadmi party ਦੇ ਇੱਥੇ ਜੁੱਤੋ ਜੁੱਤੀ ਹੋਏ ਪਏ ਆ, ਠੀਕ ਹੈ, ਆਮ ਆਦਮੀ ਦੇ ਕਾਂਗਰਸ ਦੇ ਆ ਚੰਡੀਗੜ੍ਹ ਦੋਨੇ ਗਮਛੇ ਪਾਈ ਫਿਰਦੇ ਤੁਸੀਂ।
ਚੰਡੀਗੜ੍ਹ ਕਿਉਂ, ਸਾਰੇ ਮੁਲਕ ਦੇ ਵਿੱਚ
ਇੰਡੀਆ ਮਹਾ ਗੱਠਜੋੜ ਬਣਿਆਗਾ ਜੀ। ਦੇਖੋ
ਹੁਣ ਤੱਕ ਅਕਾਲੀ ਦਲ ਨੇ ਪਾ ਕੇ ਰੱਖਿਆ, ਤੁਸੀਂ ਵੀ
ਦੱਸੋ ਜੀ, ਅਕਾਲੀ ਦਲ ਨੇ ਬੀਜੇਪੀ ਨੇ ਕਿੰਨਾਂ ਨੇ ਗੱਠਜੋੜ ਕੀਤਾ ਹੋਇਆ?
ਕੱਟੜ ਕਾਮਰੇਡ, ਇਹ ਕੱਟੜ ਕਾਮਰੇਡ।
ਦੱਸ ਦਿਓ ਕਿ ਤੁਸੀਂ ਇਕੱਠੇ ਹੋ ਕਿ ਇਕੱਠੇ ਹੈ? ਤੁਸੀਂ ਇਕੱਠੇ ਤੁਸੀਂ ਇਕੱਠੇ,
ਨਹੀਂ, ਇਹੀ ਇਕੱਠੇ ਨੇ ਬਾਈ।
ਇਹ ਵੀ ਇਕੱਠੇ ਹੋ ਜਾਣਗੇ।
ਬਾਈ ਇੱਕ ਮਿੰਟ, ਲੋਕ, ਇੱਕ ਮਿੰਟ, ਇੱਕ ਮਿੰਟ, ਉਹ ਖੜ ਯਾਰ, ਖੜ, ਇੱਕ ਮਿੰਟ ਖੜ।
ਕਲੀਅਰ ਕਰੇ
ਲੋਕ ਪਤਾ ਕੀ ਕਹਿੰਦੇ ਆ? ਇਹ ਦਿਲ ਤੇ ਹੱਥ ਰੱਖਣ ਅਕਾਲੀ ਦਲ ਵਾਲੇ ਕਹਿੰਦੇ ਜੇ ਹਰਸਿਮਰਤ ਨੂੰ ਵੋਟ ਪਾਏਂਗੇ ਸਿੱਧੀ ਬੀਜੇਪੀ 'ਚ ਜਾਊ।
ਦੱਸੋ ਜੀ, ਐਵੇਂ ਹੋਊਗੀ?
ਤੁਹਾਨੂੰ ਮੈਂ ਅੱਜ ਦਾਅਵੇ ਨਾਲ ਕਹਿ ਦੇਣਾ, ਜੇ 2 ਲੱਖ ਤੋਂ ਵੱਧ ਨਾ ਜਿੱਤੇ ਨਾ ਤਾਈਕ ਲਿਓ ਤੁਸੀਂ, ਜਿੱਤ ਕੇ ਹਟਾਂਗੇ।
ਇਹ ਦਾਵਾ ਦੂਵਾ ਕੋਈ ਬਾਅਦ ਚ ਹੋਊਗਾ।
ਦਾਅਵਾ ਇਹ ਬਾਅਦ ਚ ਹੋਊਗਾ। ਜਿਹੜਾ ਅਸੀਂ ਜਵਾਬ ਲੈਣੇ ਆ ਲੋਕਾਂ ਦਾ। ਬਾਈ ਜੀ ਇੱਕ ਜਵਾਬ ਦਵਾ ਦਿਓ ਲੋਕਾਂ ਦੀ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਜਾਂਦੇ ਆ, ਇੱਕ ਜਵਾਬ ਲੈਣੇ ਆ ਲੋਕਾਂ ਦੇ ਵਿੱਚ ਇਹ ਕਹਿ ਰਹੇ ਆ ਵੀ ਜੇ ਹਰਸਿਮਰਤ ਨੂੰ ਵੋਟ ਪਾਤੀ ਸਿੱਧੀ ਬੀਜੇਪੀ ਨੂੰ ਜਾਊ।
ਸਾਡਾ ਬੀਜੇਪੀ ਨਾਲ ਕੋਈ ਮਤਲਬ ਨਹੀਂ।
ਮੈਂ ਦੱਸਦਾ ਇਹਨਾਂ ਦਾ ਬੀਜੇਪੀ ਨਾਲ
ਗੱਠਜੋੜ ਨੂੰ ਪਾਉਂਗੇ, ਇਹ ਇੰਡੀਆ ਗੱਠਜੋੜ ਨੂੰ ਪਾਉਂਗੇ।
ਤੁਸੀਂ ਕਿਹਨੂੰ ਪਾਉਂਗੇ?
ਇੰਡੀਆ ਗੱਠਜੋੜ ਚਾਹੀਏ ਤਾਂ ਕਾਂਗਰਸ ਦੇ
ਜਦੋਂ ਕਹਿੰਦੇ ਐਮਪੀ ਬਣ ਜਾਂਦੇ ਆ, ਤੁਸੀਂ ਐਨਡੀਏ ਗੱਠਜੋੜ ਨਾਲ ਖੜੋਗੇ ਕਿ ਇੰਡੀਆ ਨਾਲ?
ਅਸੀਂ ਇਹ ਫੈਸਲਾ ਬਾਅਦ ਚ ਹੈ, ਅਸੀਂ ਹੁਣ ਬੀਜੇਪੀ ਨਾਲ ਸਾਡਾ ਕੋਈ ਗੱਠਜੋੜ
ਕਹੀ ਜਾਣ, ਬੀਜੇਪੀ ਨੂੰ ਸੀਟ ਜਾਊਗੀ ਆਹ।
ਤੁਸੀਂ ਦੱਸੋ, ਮੰਨ ਲਓ ਇਹਨਾਂ ਦਾ ਐਮਪੀ ਬਠਿੰਡੇ ਤੋਂ ਬਣ ਜਾਂਦਾ ਅਕਾਲੀਆਂ ਦਾ, ਫੇਰ ਤੁਸੀਂ ਨਾਲ ਲਾਓਗੇ ਇਹਨਾਂ ਨੂੰ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਸਾਡੇ ਕੋਲ ਤਾਂ ਪਹਿਲਾਂ ਹੀ।
ਬਾਈ ਜੀ, ਬਾਈ ਜੀ,
ਨਾਲ ਲੈ ਲੈਣ।
ਮੁੱਦਿਆਂ ਤੋਂ ਭੜਕਾਇਆ, ਮੁੱਦਿਆਂ ਤੋਂ ਭੜਕਾਇਆ ਜਾ ਰਿਹਾ ਹੈ।
ਇੱਕ ਗੱਲ ਸੁਣ ਦੱਸਦਾ।
ਇੱਕ ਮਿੰਟ, ਰਾਜ ਸਭਾ ਮੈਂਬਰ ਨੇ, ਰਾਜ ਸਭਾ ਮੈਂਬਰ ਸੀ ਆਪਣੇ, ਇਹਨਾਂ ਦੇ ਕਿਹੜੇ ਰਾਜ ਸਭਾ ਮੈਂਬਰ ਪੁੱਛਿਓ ਕਿਹੜੇ ਹਲਕੇ ਚ ਆਉਂਦੇ ਨੇਗੇ ਰਾਜ ਸਭਾ ਮੈਂਬਰ।
ਤੂੰ ਪਹਿਲਾਂ ਤਾਂ ਅਕਾਲੀ ਦਲ ਵਾਲਾ ਮੈਂ ਦੱਸਦਾ ਗੱਠਜੋੜ ਵਾਲੀ ਗੱਲ। ਜਦੋਂ ਕਿਸਾਨਾਂ ਦਾ ਰੌਲਾ ਪੈਣਾ ਸੀਗਾ, ਹਰਸਿਮਰਤ ਤਾਂ ਕਹਿੰਦੇ ਸੀ ਗਈ ਗਈ ਗਈ, ਬੀਜੇਪੀ ਨਾਲ ਹੋ ਗਿਆ ਇਹਨਾਂ ਦਾ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕਿਸਾਨ ਇਕੱਠੇ ਹੋ ਗਏ, ਉਦੋਂ ਇਹ ਆਦਾ ਪਾਸਾ ਵੱਟ ਗਏ, ਵੱਟ ਗਏ ਨਾ ਇਹ। ਤੇ ਪਹਿਲਾਂ ਇਹਨਾਂ ਦਾ ਗੱਠਜੋੜ ਸ਼ੁਰੂ ਤੋਂ ਰਿਹਾ, ਸਾਰਿਆਂ ਨੂੰ ਉਜਾਗਰ ਹੈਗਾ ਇਹ।
ਬਾਈ ਕੋਈ ਪਿੰਡ ਦੀ ਸਰਪੰਚ ਨਹੀਂ ਛੱਡਦਾ ਉਸ ਮਾਂ। ਇੱਕ ਮਿੰਟ ਬਾਈ, ਗੱਲ ਇੱਕ ਮਿੰਟ ਬਾਈ, ਪਿੰਡ ਦੀ ਸਰਪੰਚ ਨਹੀਂ ਛੱਡਦਾ ਕੋਈ। ਮੰਤਰੀ ਪੁਣਾ ਭਗਾ ਕੇ ਮਾਰਿਆ ਭਾਜਪਾ ਦੇ ਕਿਸਾਨਾਂ ਦੇ ਹੱਕ 'ਚ।
ਹਾਂ, ਪਹਿਲੀ ਗੱਲ, ਇੱਕ ਮਿੰਟ, ਅਕਾਲੀ ਦਲ, ਇੱਕ ਮਿੰਟ, ਇੱਕ ਮਿੰਟ,
ਮੁੱਦਿਆਂ ਤੇ ਲੈ ਕੇ ਮੁੱਦਿਆਂ ਦੇ ਲੈ ਕੇ ਆਈਏ ਆਪਾਂ। ਜਿਹੜਾ ਇਹ ਰਾਮ ਰੌਲਾ ਪਾ ਲਿਆ, ਮੈਂ ਕਹਿੰਦਾ ਆਪਾਂ ਮੁੱਦੇ ਦੀ ਗੱਲ ਕਰੀਏ। ਮਾਨਸਾ ਬਠਿੰਡੇ ਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ, ਐਜ ਏ ਐਮਪੀ ਦੇ ਕੀ ਰੋਲ ਹੋਣੇ ਚਾਹੀਦੇ ਨੇ। ਉਹ ਰੋਲ ਪਿਛਲੇ 15 ਸਾਲਾਂ ਦੇ ਇੱਕ ਟੱਬਰ ਨੂੰ ਬਚਾਉਣ ਲਈ ਰੋਲ ਸੀ। ਮਾਨਸਾ ਦੇ ਲਈ ਐਮਪੀ ਨੇ ਕੋਈ ਵੀ ਰੋਲ ਪਲੇ ਵਧੀਆ ਨਹੀਂ ਕੀਤਾ।
ਤੁਹਾਨੂੰ ਐਮਪੀ ਕੌਣ ਚਾਹੀਦਾ, ਕਿਹੋ ਜਿਹਾ ਚਾਹੀਦਾ?
ਐਮਪੀ ਉਹ ਚਾਹੀਦਾ ਜਿਹੜਾ ਸਾਡੇ ਮਾਨਸਾ ਦੀ ਗੱਲ, ਬਠਿੰਡੇ ਦੀ ਗੱਲ, ਸਾਡਾ ਪਛੜਿਆ ਹੋਇਆ ਟੈਗ ਲਾਹੇ, ਜਿਹੜਾ ਪਿਛਲੇ 15 ਸਾਲਾਂ 'ਚ ਇਹਨਾਂ ਤੋਂ ਲਾਹਿਆ ਨਹੀਂ ਗਿਆ। ਉਹ ਮੁੱਦੇ ਦੀ ਗੱਲ ਹੈ, ਸਾਡਾ ਟੈਗ ਲਾਹੇ, ਕੋਈ ਇੰਡਸਟਰੀ ਲੈ ਕੇ ਆਵੇ ਵੱਡੀ।
ਕਾਂਗਰਸ ਦਾ ਕੈਂਡੀਡੇਟ ਅਕਾਲੀ ਦਲ ਚ ਹੀ ਆਇਆ ਹੋਇਆ ਹੈਗਾ ਜੀ। ਹੁਣ ਉਹ ਅਕਾਲੀ ਦਲ ਦੇ ਸਾਰੇ ਪੋਤੜੇ ਖੜੋਲ ਰਿਹਾ ਹੈਗਾ ਵੀ ਅਕਾਲੀ ਦਲ ਕੀ ਕਰਦਾ ਰਿਹਾ ਸੀ, ਕੀ ਕਰਦਾ ਰਿਹਾ ਸੀਗਾ, ਠੀਕ ਹੈ ਨਾ। ਉਹ ਕਾਂਗਰਸ ਦਾ ਵੀ ਤੁਹਾਨੂੰ ਪਤਾ ਹੀ, ਕਹਿ ਜਾਂਦੇ ਵੀ ਤੁਹਾਡੇ ਬੰਦੇ ਜਾਂਦੇ ਆ, ਉੱਧਰ ਜਾਂਦੇ, ਉੱਧਰ ਜਾਂਦੇ ਆ। ਸਾਡੇ ਕਾਂਗਰਸ ਦੇ ਵਿੱਚ, ਕਾਂਗਰਸ ਤੋਂ ਸਾਡੇ ਕਿੰਨੇ ਬੰਦੇ ਆ ਗਏ? ਜਸਪਿੰਦਰ ਚਹਿਲ ਸਾਡੇ ਚ ਆ ਗਿਆ, ਸਿੱਪੀ ਭਾਕਰ ਸਾਡੇ ਚ ਆ ਗਿਆ।
2017 ਚ ਇਹਨਾਂ ਚ ਸੀਗਾ।
ਨਹੀਂ ਨਹੀਂ, ਇਹ ਕਿਵੇਂ
ਨਾ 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 ਬਾਈ ਜੀ, ਇਹਨਾਂ ਦਾ ਸੁਣੋ ਗੱਲ।
ਹੋਰ ਹੈ। ਪਹਿਲੀ ਗੱਲ ਅੱਜ ਅਕਾਲੀ ਦਲ, ਇੱਕ ਮਿੰਟ,
22 ਚ
ਜਵਾਬ ਲੈ ਲਓ ਯਾਰ।
ਜਵਾਬ ਠੀਕ ਹੈ। ਪਹਿਲੀ ਗੱਲ ਅੱਜ ਦਾ ਨਹੀਂ ਨਹੀਂ, ਅੱਜ
ਮੂਸੇਵਾਲੇ ਦੇ ਖਿਲਾਫ ਰੈਲੀ ਕੀਤੀ, ਉਹ 22 ਚ ਵੀ ਇਹਨਾਂ ਦੀ ਮਦਦ ਕਰਦਾ ਸੀ।
ਟਿਕਟ ਮੰਗਣਾ ਨਾ ਨਾ, ਸਾਰੀਆਂ ਪਾਰਟੀਆਂ ਟਿਕਟ ਮੰਗਣਾ ਹਰੇਕ ਦਾ ਹੱਕ ਹੁੰਦਾਗਾ।
ਕੀ ਹੋ ਗਿਆ?
ਕੱਲ ਨੂੰ ਮੈਂ ਵੀ ਰੈਲੀ ਕਰ ਸਕਦਾ, ਮੈਨੂੰ ਟਿਕਟ ਦਿਓ, ਠੀਕ ਹੈ ਨਾ। ਇੱਕ ਮਿੰਟ, ਇਹ ਗੱਲ ਹੋ ਗਈ ਨਾ।
ਦਾ ਜਵਾਬ ਦਿਓ ਇੱਕ ਮਿੰਟ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਜੇਕਰ ਤੁਹਾਨੂੰ ਬਾਕੀ ਪਾਰਟੀਆਂ ਦੇ ਨੁਮਾਇੰਦੇ ਚੰਗੇ ਲੱਗਦੇ ਆ ਤੇ ਫਿਰ ਜਦੋਂ ਵਿਜੀਲੈਂਸ ਦੀ ਕਾਰਵਾਈ ਕਰਦੇ ਹੋ, ਚੁਣ ਕੇ ਕਰਦੇ ਹੋ ਵੀ ਆਹ ਚੰਗਾ ਆ ਮਾੜਾ, ਇਹ ਸੋਚ ਕੇ ਲੈਂਦੇ ਹੋ?
ਉਹ ਤੁਸੀਂ ਲੋਕਾਂ ਨੂੰ ਪੁੱਛੋ ਜੀ ਵੀ ਜਿਨ੍ਹਾਂ ਨੇ ਕੀਤੇ ਹੁੰਦੇ ਨੇ ਸਾਰੇ ਜਾਗਰ ਹੁੰਦੇ ਨੇ, ਜਿਵੇਂ ਇਹਨਾਂ ਦਾ।
ਦੱਸੋ ਜੀ।
ਸਾਹਿਬ ਕੋਲੇ ਕਿਹੜਾ ਸਰਫ ਹੈ ਜੀ?
ਜਿਹੜੇ ਇੱਧਰ ਉੱਧਰ ਚਲੇ ਜਾਂਦੇ ਆ ਜੀ ਪਾਰਟੀਆਂ ਦੇ ਵਿੱਚ, ਇਹ ਕਹਿੰਦੇ ਕਿ ਅਸੀਂ ਸਾਡੀ ਪਾਰਟੀ 'ਚ ਬੜੇ ਆ ਰਹੇ ਆਗੂ ਹੋਰਨਾਂ ਪਾਰਟੀਆਂ ਦੇ, ਤੁਹਾਨੂੰ ਲੱਗਦਾ ਠੀਕ ਹੈ ਵਰਤਾਰਾ?
ਹਾਂ, ਠੀਕ ਹੈ ਤਾਂ।
ਮਤਲਬ ਜੇ ਕੋਈ ਜਾਂਦਾ, ਜਾਣਾ ਚਾਹੀਦਾ?
ਜਾਣਾ ਚਾਹੀਦਾ।
ਇਹ ਕਹਿੰਦੇ ਜਾਣਾ ਚਾਹੀਦਾ ਜੀ।
ਪਤਾ ਕੀ ਹੈ, ਇਹ ਜੇ ਕਿ ਕਾਂਗਰਸੀਆਂ ਨੂੰ ਮਾੜਾ ਕਹਿੰਦੇ ਆ, ਫਿਰ ਇਹਨਾਂ ਦੀ ਪਾਰਟੀ ਕੋਲੇ ਕਿਹੜਾ ਸਰਫ ਹੈ ਜਿਹੜਾ ਇਹਨਾਂ ਚ ਰਲ ਜਾਂਦਾ ਵੀ ਹੁਣ ਧੋ ਕੇ ਕੱਢਦੇ ਸਾਫ਼ ਹੋ ਗਿਆ ਉਹ? ਪੁੱਛੋ ਨਾ।
ਪਹਿਲੀ ਗੱਲ ਆਉਂਦੀ ਚੰਗੇ ਬੰਦੇ ਆ ਜੀ, ਸਾਰਾ ਬਾਇਓਡਾਟਾ ਚੈੱਕ ਕਰਕੇ ਰੱਖਿਆ।
ਕਰਦੇ ਹੋ ਚੰਗੇ ਦਾ?
ਫਿਰ ਇਹ ਉਹ ਵਿਜੀਲੈਂਸ
ਜਸਪਿੰਦਰ ਚਹਿਲ ਬਾਰੇ ਸਾਰੇ ਮਾਨਸਾ ਜ਼ਿਲ੍ਹੇ 'ਚ ਪਤਾ ਕੀਤਾ ਜਾਵੇ ਕਿਹੋ ਜਿਹਾ ਬੰਦਾ ਗਾ ਉਹ।
ਸਿੰਗਲਾ ਸਾਹਿਬ ਚੰਗੇ ਨੇ, ਰਾਵਣ ਕੋਟ ਭਾਈ ਚੰਗੇ ਨੇ।
ਰਿੰਕੂ ਵੀ ਚੰਗਾ ਹੋਊਗਾ।
ਰਿੰਕੂ
ਜਦੋਂ ਕਾਂਗਰਸ ਚ ਆਇਆ ਉਦੋਂ ਚੰਗਾ ਸੀ, ਹੁਣ ਬੀਜੇਪੀ ਚ ਵਗ ਗਿਆ, ਹੁਣ ਉਹ ਮਾੜਾ ਹੋ ਗਿਆ।
ਬਾਈ ਨੇ ਦੋ ਵਾਰੀ ਰਿੰਕੂ ਬਾਰੇ ਕਹਿਤਾ ਬਾਈ, ਸੁੱਚਾ ਲੰਗਾਹ ਚੰਗਾ।
ਦੱਸੋ।
ਬਾਈ ਤੂੰ ਚੈੱਕ ਕਰਕੇ ਆਈ ਥੱਲੇ।
ਇੱਕ ਮਿੰਟ, ਅਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਸੁਣੋ।
ਸੁੱਚਾ ਸਿੰਘ ਲੰਗਾਹ
ਉਹ ਬਈ ਇੱਕ ਮਿੰਟ।
ਪੁੱਛੋ ਜੀ।
ਤੌਰ ਤੇ ਆਪਾਂ ਕੀ ਜਾਣਾ?
ਸ਼ਿਮਲੇ ਦੇ ਵਿੱਚ ਇੱਕ ਮਿੰਟ, ਪਹਿਲੀ ਗੱਲ ਤਾਂ ਬਈ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਵਾਲਾ ਤੁਸੀਂ ਕੋਈ ਮੁੱਦਾ ਹੀ ਨਹੀਂ ਹੈਗਾ, ਨਾ ਤਾਂ ਸੈਂਟਰ ਚ ਆਵੇ ਨਾ ਇੱਥੇ ਅਕਾਲੀਆਂ ਦੀ ਦਾ।
ਕਹਿੰਦੇ ਬੀਜੇਪੀ ਨਹੀਂ ਆਉਂਦੀ ਕਿਤੇ।
ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹਣਾ, 407 ਸੀਟਾਂ ਲਵਾਂਗੇ। ਮਾਨ ਜਿਹੜੀ ਇਸ ਟਾਈਮ ਆਪਾਂ ਜਿਹੜੇ ਲੋਕ ਹਵਾ ਬਠਿੰਡਾ ਲੋਕ ਹਵਾ ਲੋਕ ਸਭਾ ਹਲਕੇ ਦੀ ਕਰ ਰਹੇ ਹਾਂ ਗੱਲ, ਠੀਕ ਹੈ ਜੀ, ਉਹਦੀ ਸਭ ਤੋਂ ਤਕੜੀ ਕੈਂਡੀਡੇਟ ਸਾਡੀ ਹੈ ਰਿਟਾਇਰਡ IAS ਭੈਣ ਪਰਮਪਾਲ ਕੌਰ।
ਉਹ ਬਾਦਲਾਂ ਦੀ
ਇਹ ਹੁਣ ਸਪਸ਼ਟ ਕਰਨ ਜੀ, ਪਿਓ ਅਕਾਲੀ ਦਲ ਚ, ਸਹੁਰਾ ਅਕਾਲੀ ਦਲ ਚ,
ਕਿਰਪਾ ਨਾਲ ਬਣੀ ਹੋਈ IAS ਅਫਸਰ ਆ।
ਬੀਜੇਪੀ
ਕਹਿੰਦੇ ਵੀ ਬਗਾਨੇ ਉਮੀਦਵਾਰ ਨੇ ਉਹ ਤਾਂ, ਉਹ ਤੇ ਬਾਦਲ ਅਕਾਲੀ ਦਲ ਪਰਿਵਾਰ ਨਾਲ ਜੁੜੇ।
ਉਹ ਹੁਣ ਤੱਕ ਗਵਰਨਮੈਂਟ ਜੌਬ ਸੀ।
ਹਾਂਜੀ।
ਰਿਟਾਇਰਮੈਂਟ ਲੈਣ ਸਰ, ਰਿਟਾਇਰਮੈਂਟ ਲੈਣ ਸਰ, ਠੀਕ ਆ ਨਾ? ਜੋ ਵੀ ਅੱਜ ਸਾਡੀ
ਜਵਾਬ ਲੈਣੇ ਆ।
ਮੈਂ ਤਾਂ ਜਵਾਬ
ਪਰਿਵਾਰ ਦਾ ਇੱਕ ਜੀ ਅਕਾਲੀਆਂ ਚ, ਇੱਕ ਬੀਜੇਪੀ ਚ, ਇਹ ਕੀ ਚੱਕਰ ਹੈ?
ਗੱਲ ਬਾਈ ਸੁਣ ਲੈ, ਸੁੱਚੇ ਨਗਾਲਾ ਜਵਾਬ ਦੇਣਾ।
ਨਹੀਂ, ਇਸ ਗੱਲ ਦਾ ਜਵਾਬ ਕੀ ਇਹਨਾਂ ਗੱਲ ਦਾ ਜਵਾਬ, ਇਹਨਾਂ ਗੱਲ ਦਾ ਜਵਾਬ।
ਪਹਿਲਾਂ ਇਹਦਾ ਜਵਾਬ ਦਊਂਗਾ।
ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਐਮਐਲਏ ਨਾ, ਇੱਕ ਮਿੰਟ ਵੀ, ਕੁੰਵਰ ਵਿਜੇ ਪ੍ਰਤਾਪ ਤੁਹਾਡਾ ਐਮਐਲਏ ਨਾ, ਉਹ ਕਹੀ ਜਾਂਦਾ ਰਾਘਵ ਚੱਡਾ ਚਿੱਟਾ ਵਿਕਾਉਂਦਾ।
ਦੱਸੋ ਜੀ।
ਠੀਕ ਆ।
ਬਿਆਨ ਨਹੀਂ ਆਇਆ ਜੀ।
ਆਇਆ ਬਿਆਨ, ਸਾਰੀ ਦੁਨੀਆ ਨੇ ਸੁਣਿਆ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਤੁਸੀਂ ਨਾਲ ਉਹਦਾ ਬਿਆਨ ਤੁਹਾਡਾ ਲਾਇਆ ਜਾਵੇ ਡਿਬੇਟ ਦੇ ਵਿੱਚ, ਉਹਦਾ ਬਿਆਨ ਪਹਿਲਾਂ ਲਾਇਆ ਜਾਵੇ ਜੇ ਆਇਆ ਤਾਂ।
ਕਹਿੰਦੇ ਬਿਆਨ ਨਹੀਂ ਆਇਆ, ਕਹਿੰਦੇ ਤੁਸੀਂ ਸੁਣਾਓ ਬਿਆਨ।
ਆਇਆ ਬੋਲੀ ਜਾਂਦਾ, ਟੈਲੀਵਿਜ਼ਨਾਂ ਤੇ ਬੋਲੀ ਜਾਂਦਾ, ਅਖਬਾਰਾਂ 'ਚ ਬੋਲੀ ਜਾਂਦਾ ਕਿ ਵੀ ਰਾਘਵ ਚੱਡਾ ਵਿਕਾਉਂਦਾ ਚਿੱਟਾ। ਦੂਸਰੀ ਗੱਲ, aam aadmi party ਵਾਲੇ ਇੱਕ ਜਵਾਬ ਦੇ ਦੇਣ।
ਲੰਗਾਹ ਤੁਹਾਡੇ ਇੱਕ ਮਿੰਟ, ਅਕਾਲੀ ਦਲ ਨੂੰ ਸਵਾਲ ਪੁੱਛਦਾ।
ਅਸੀਂ ਨਿਗਾਹ ਤੋਂ ਕੜੀ ਨਹੀਂ ਲੈਣੀ, ਠੀਕ ਹੈ ਨਾ? ਅਸੀਂ ਨਿਗਾਹ ਤੋਂ ਕੜੀ ਲੈਣੀ ਹੈ ਨਾ ਅਸੀਂ।
ਨਹੀਂ, ਉਹਦਾ ਕੋਈ ਬਾਹਰ ਨਹੀਂ ਮਾਰਿਆ, ਉਹ ਪ੍ਰਚਾਰ ਕਰਦਾ ਫਿਰਦਾਗਾ। ਉਹਦਾ ਮੁੰਡਾ ਸ਼ਿਮਲੇ ਫੜਿਆ ਗਿਆ, ਨਾ ਕੁੜੀਆਂ ਨਾਲ ਸੀ ਨਾ ਚਿੱਟਾ ਵੇਚਦੇ ਸੀਗੇ ਉਹ।
ਹੁਣ ਨੱਚਦਾ ਫਿਰਦਾ।
ਨਹੀਂ ਨਹੀਂ,
ਇਹ ਪਰਸਨਲ ਦੇਖੋ, ਜਿਹੜੀਆਂ ਨਿੱਜੀ ਗੱਲਾਂ ਨੇਗੀਆਂ, ਇਹ ਗਲਤ ਨੇ। ਜਿਹੜਾ ਇਹ ਬਾਰੀ-ਬਾਰੀ ਕਹਿੰਦੇ ਨੇ ਨਾ ਵੀ 70 ਸਾਲ 70 ਸਾਲ, ਜੇ ਲੋਕਾਂ ਨੂੰ ਲੱਗਿਆ ਸੀਗਾ ਵੀ ਤਾਂ ਇੱਕ ਮਿੰਟ ਮੇਰੀ ਗੱਲ ਸੁਣ ਲਓ, ਮੁੱਖ ਮੰਤਰੀ ਬਣਿਆ bhagwant mann.
ਆਪਣੇ ਇੱਥੇ ਹੜ੍ਹਾਂ ਦੀ ਮਾਰ ਪਈ, ਉਹਨੇ ਕਿਹਾ ਵੀ ਕਹਿੰਦਾ ਬੱਕਰੀ ਮੁਰਗੀ ਤੱਕ ਦਾ ਕਹਿੰਦਾ ਮੁਆਵਜ਼ਾ ਦੇਵਾਂਗੇ, ਪਰ ਉਹਨੇ ਗਰਦੌਰੀਆਂ ਤੋਂ ਪਹਿਲਾਂ ਦੇਵਾਂਗੇ, ਅੱਜ ਤੱਕ ਪੰਜੀ ਨਹੀਂ ਦਿੱਤੀ ਕਿਸੇ ਨੂੰ, ਨਾ ਮੱਝ ਦਾ ਦਿੱਤਾ ਨਾ ਬੱਕਰੀ ਮੁਰਗੀ ਦਾ ਤਾਂ ਕੀ ਦੇਣਾ ਸੀ, ਜਿਹੜੀ ਫਸਲ ਮਰੀ ਹੈ ਉਹਦਾ ਮੁਆਵਜ਼ਾ ਤੱਕ ਨਹੀਂ।
ਜਵਾਬ ਦਿਓ ਜੀ, ਮੁਆਵਜ਼ਾ ਨਹੀਂ ਮਿਲਦਾ।
ਮਾਨਸਾ ਦੇ ਲੋਕਾਂ ਦਾ ਕੀ
ਇਹਨਾਂ ਦਾ ਜਵਾਬ ਤਾਂ ਲੈ ਲਈਏ, ਮੁਆਵਜ਼ਾ ਕਿਉਂ ਨਹੀਂ ਦਿੰਦੇ ਬਈ?
ਜਾਂ ਜਵਾਬ ਤਾਂ ਲੈ ਲਓ ਬਾਈ, ਕਿਸਾਨਾਂ ਨੂੰ ਪੁੱਛ ਕੇ ਦੇਖੋ, ਠੀਕ ਹੈ, ਜਿੰਨਾ ਕੋਲੇ ਮੁਆਵਜ਼ਾ ਆਇਆ। ਹੁਣ ਇਹਨਾਂ ਨੂੰ ਅਸੀਂ ਕੀ ਜਵਾਬ ਦਈਏ?
ਤਿੰਨ ਤਿੰਨ ਆਪ ਵਾਲੇ ਆਗੂਆਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਪੈਸੇ ਲੈਂਦਿਆਂ ਦੀਆਂ, ਉਹ ਅੱਜ ਪ੍ਰਚਾਰਕ ਨੇ।
ਨਹੀਂ, ਅੱਜ ਉਹਨਾਂ ਦੀ ਕੋਈ ਵੈਲਿਊ ਨਹੀਂ, ਜਿਹੜਾ ਪੈਸੇ ਲੈਂਦੇ ਸਭ ਫੜਿਆ ਗਿਆ। ਤੁਸੀਂ ਪਹਿਲਾਂ ਕਿਸਾਨਾਂ ਤੋਂ ਨਹੀਂ, ਇੱਕ ਜਿਹੜਾ ਮੇਨ ਮੁੱਦਾ ਨਾ ਪੰਜਾਬ ਦਾ, ਪਹਿਲਾਂ ਪੰਜਾਬ ਦੇ ਵਿੱਚ 23% ਪਾਣੀ ਖਵਾ ਜ਼ਿਮੀਂਦਾਰਾਂ ਕਿਸਾਨਾਂ ਨੂੰ ਜਾਂਦਾ ਸੀ, ਅੱਜ 69% ਪਾਣੀ ਜ਼ਿਮੀਂਦਾਰ ਕਿਸਾਨਾਂ ਨੂੰ ਜਾਂਦਾ ਹੈਗਾ।
ਇੱਕ ਲਾਸਟ ਗੱਲ, ਐਮਪੀ, ਕਿਉਂਕਿ ਰੌਲਾ ਜਿੰਨਾ ਮਰਜ਼ੀ ਪਾਈ ਜਾਈਏ, ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿਉਂਕਿ ਇੱਕ ਵਕਾਲਤ ਦਾ ਪੇਸ਼ਾ ਵੀ ਕਰਦੇ ਹੋ, ਸਿੱਧਾ ਜਿਹਾ ਜਵਾਬ, ਬਠਿੰਡੇ ਦਾ ਐਮਪੀ ਕਿਹੋ ਜਿਹਾ ਹੋਵੇ, ਕਿ ਰੌਲਾ ਪਾਉਣ ਵਾਲਾ ਹੀ ਚਾਹੀਦਾ ਜਾਂ ਕੰਮ ਵੀ ਕਰੇ?
ਸਾਨੂੰ ਬਠਿੰਡੇ ਦਾ ਐਮਪੀ ਉਹ ਚਾਹੀਦਾ ਜਿਹੜਾ ਸਿੱਧਾ ਲੋਕਾਂ ਨਾਲ ਰਾਬਤਾ ਕਾਇਮ ਰੱਖੇ, ਲੋਕਾਂ ਦੇ ਵਿੱਚ ਆਮ ਲੋਕਾਂ ਵਾਂਗੂ ਰਹੇ। ਇਹ ਨਾ ਹੋਵੇ ਵੀ ਪਹਿਲਾਂ ਵਾਲਾ ਵਾਂਗੂ ਵੀ ਜਿਹੜੇ ਵੀ ਸਾਡੇ ਪੀਏ ਨੂੰ ਮਿਲ ਲਓ, ਤੇ ਪੀਏ ਉਹਨਾਂ ਦੇ ਐ ਸੀ ਜਿਵੇਂ ਰਾਜਸੀ ਸ਼ਾਨ ਨਾਲ ਰਹਿੰਦੇ ਸੀ ਪਹਿਲਾਂ ਵਾਲਿਆਂ ਦੇ। ਸਾਰੀ ਮਾਨਸਾ ਬਠਿੰਡੇ ਨੂੰ ਪਤਾ ਪਹਿਲਾਂ ਵਾਲੇ ਪੀਆਂ ਬਾਰੇ। ਜਿਹੜੇ ਹੁਣ ਐਮਪੀ ਜਿੱਤੇ ਜਾਂਦੇ ਆਮ ਘਰਾਂ ਦੇ ਮੁੰਡੇ, ਆਮ ਕਿਸਾਨੀ ਚੋਂ ਉੱਠ ਕੇ ਕੋਈ ਉਹਨਾਂ ਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜੇ ਮਾਨਸਾ ਵਾਲੇ ਆ, ਬਠਿੰਡੇ ਵਾਲੇ ਆ, ਵੀ ਇਸ ਵਾਰ ਜਿਹੜਾ ਮੌਕਾ ਹੈ ਸਾਡੇ ਲੋਕ ਕਿਸੇ ਆਮ ਇਨਸਾਨ ਨੂੰ ਦੇਣ, ਨਾ ਕਿ ਉਹਨਾਂ ਨੂੰ ਜਿਨ੍ਹਾਂ ਨੇ ਪਹਿਲਾਂ ਇਹ ਗੱਲ ਨੂੰ ਐ ਸੋਚ ਲਿਆ ਸਾਡੇ ਤੇ ਗੱਲ ਪੀੜ੍ਹੀ ਹੀ ਪਏਗੀ ਵੀ ਹੁਣ ਤਾਂ ਹੋਰ ਕੋਈ ਬਣ ਹੀ ਨਹੀਂ ਸਕਦਾ।
ਪੱਤਰਕਾਰ ਸਾਹਿਬ, ਸਾਰੇ ਭਰਾ ਖੜੇ ਸ਼ਾਂਤ ਨਾਲ, ਭੁੱਲਰ ਸਾਹਿਬ, ਮੈਂ, ਅਸੀਂ ਬੈਠੇ ਬੈਠੇ ਨੇ, ਕਹਿੰਦੇ ਜੀ ਮਾਨ ਸਾਹਿਬ ਆ ਰਿਹਾ ਆਪਣਾ ਝੁਨੀਰ ਰੈਲੀ 'ਚ। ਇਹ ਕਹਿੰਦੇ ਯਾਰ ਗੱਡੀ ਰੋਕ ਲੂੰ। ਮੈਂ ਕਿਹਾ ਇਹ ਆਪਣਾ ਸੀਐਮ ਹੈ, ਹੱਥ ਦੇ ਕੇ ਗੱਡੀ ਰੋਕੀ। ਭੁੱਲਰ ਸਾਹਿਬ ਦਿਓ ਜਵਾਬ, ਰੋਕੀ ਕਿ ਨਹੀਂ ਰੋਕੀ ਸੀਐਮ ਸਾਹਿਬ ਨੇ?
ਗੱਡੀ ਰੋਕੀ, ਇੱਕ ਮਿੰਟ।
ਮਾਨਸਾ ਦੇ ਲੋਕਾਂ ਨੇ, ਮਾਨਸਾ ਦੇ
ਮਿਲਣ ਵਾਸਤੇ ਟਾਈਮ ਨਹੀਂ ਸੀ, ਅਸੀਂ ਤਿੰਨ ਕੋਣੀ ਘੇਰੀ, ਠੀਕ ਆ, ਸਾਡੇ ਤੇ ਪਰਚਾ ਵੀ ਹੋਇਆ।
ਇੱਕ
ਲੋਕ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਸਾਨੂੰ ਟਾਈਮ ਨਹੀਂ ਮਿਲਿਆ।
ਜੇ ਸਵਾਲ ਕਰ
2.5 ਸਾਲ ਹੋ ਗਏ ਮਜ਼ਦੂਰਾਂ ਨੂੰ ਟਾਈਮ
ਗੱਡੀ ਰੁਕ ਗਈ, ਇਹਨਾਂ ਦੇ ਕਹਿਣ ਤੇ ਨਹੀਂ ਰੁਕੀ।
ਬਾਈ ਜੇ ਸਵਾਲ ਕਰਨ ਫਿਰ ਤਾਂ ਰੋਕਣ, ਸਵਾਲ ਕਰਕੇ ਨਹੀਂ ਘੇਰਦੇ ਆ।
ਮਜ਼ਦੂਰਾਂ
ਇੱਕ ਮਿੰਟ,
ਇਹਨਾਂ ਦੇ ਲੀਡਰ ਨੇ ਤਾਂ ਰੋਕਦੇ ਆ, ਆਮ ਬੰਦਿਆਂ ਲਈ ਕਿੱਥੇ ਰੋਕਦੇ ਆ? ਇਹਦਾ ਵਰਕਰ ਨੇ ਇਹਨਾਂ ਦੇ ਜਾਂ ਲੀਡਰ ਨੇ।
ਇਹਨਾਂ ਨੂੰ ਕੀਤੇ ਆ, ਇੱਕ ਮਿੰਟ ਜੀ, ਸਵਾਲ ਇਹਨਾਂ ਨੂੰ ਕੀਤੇ, ਇੱਕ ਮਿੰਟ ਜੀ, ਇੱਕ ਮਿੰਟ, ਸਵਾਲ ਇਹਨਾਂ ਨੂੰ ਕੀਤੇ ਸੀ, ਇਹਨਾਂ ਨੇ ਕਿੰਨੇ ਕੁ ਰਿਸਪੌਂਸੀਬਲ ਜਵਾਬ ਦਿੱਤੇ ਜੀ? ਮੈਂ ਇੱਕ ਹਸਪਤਾਲ ਦਾ ਸਵਾਲ ਕੀਤਾ ਸੀਗਾ ਵੀ ਦੋ ਮਰੀਜ਼ਾਂ ਨੂੰ ਬਾਹਰ ਸੁੱਟਿਆ, ਕਿਉਂ ਸੁੱਟਿਆ ਜੀ? ਮੇਰੇ ਕੋਲ ਉਹਦੀ ਵੀਡੀਓ ਹੈਗੀ ਆ, ਜੇ ਕਹਿੰਦੇ ਸਾਨੂੰ ਪਤਾ ਨਹੀਂ।
ਇੱਕ ਲਾਸਟ ਸਵਾਲ ਇਹੀ ਲੈਣਾ ਆਪਾਂ, ਜਵਾਬ ਦੇ ਦਿਓ ਫਿਰ ਆਪਾਂ ਬੰਦ ਕਰੀਏ।
ਨਹੀਂ, ਸਾਡਾ ਜੀ ਦੇਖੋ ਜੀ ਮਾਲਵਾ ਇਲਾਕਾ ਗਾ ਆਹ, ਜਿਹੜਾ ਜਮਾ ਬੈਕਵਰਡ ਕਹਿੰਦੇ ਨੇ ਸਾਨੂੰ, ਇੱਥੇ ਨਰਮਾ ਬੈਲਟ ਹੁੰਦੀ ਹੈ। ਦੇਖੋ ਤੁਸੀਂ ਕਿਸਾਨਾਂ ਨੂੰ ਜਾ ਕੇ ਪੁੱਛੋ ਜਿੱਥੇ ਕਿੱਥੇ ਕਿੱਥੇ ਪਾਣੀ ਪਹੁੰਚਿਆ ਹੈਗਾ।
ਟੇਲਾਂ ਤੇ ਪਾਣੀ ਪਹੁੰਚਾਤਾ ਬਾਈ। ਇੱਕ ਮਿੰਟ ਯਾਰ।
ਜੇ ਗੱਲ ਪੰਜਾਬ ਦੀ ਕਰੀਏ, ਪੰਜਾਬ ਸਰਕਾਰ aam aadmi party ਦੀ ਕਰੀਏ, ਕਿਸਾਨੀ ਦੀ ਕਰੀਏ, ਮੇਨ ਗੱਲ ਜਿੱਥੇ ਪਾਣੀ ਨਹੀਂ ਸੀ ਜਾਂਦਾ ਉੱਥੇ ਪਾਣੀ ਗਿਆ। ਰਾਤ ਨੂੰ ਨਹੀਂ ਕਿਸਾਨ ਡੂਢ 2 ਵਜੇ ਜਾਂਦਾ ਕਿਸਾਨ, 2 ਵਜੇ ਪਾਣੀ ਦੀ ਵਾਰੀ ਤੇ। ਹੁਣ ਆਪਦਾ 5 ਵਜੇ ਜਾ ਕੇ ਸਵੇਰੇ 3 ਵਜੇ ਨੂੰ ਘਰੇ, ਰਾਤ ਨੂੰ ਮੌਜ ਨਾਲ ਸੌ ਜਾਂਦਾ ਹੈ।
ਹੁਣ ਕਿੰਨੇ ਕਨੈਕਸ਼ਨ ਦਿੱਤੇ ਜੀ? ਕਿਹੜੀ ਨਹਿਰ ਕੱਢ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿਹੜੀ ਲਾਈਟ
ਇੱਕ ਮਿੰਟ, ਇੱਕ ਮਿੰਟ। ਜਿਹੜਾ ਇਹ ਪਾਣੀ ਦਾ ਬਾਰ-ਬਾਰ ਕਹੀ ਜਾਂਦੇ ਨੇ ਖੇਤਾਂ 'ਚ ਵਗ ਗਿਆ, ਫਲਾਣੇ ਥਾਂ ਵਗ ਗਿਆ, ਇਹ ਜਿਹੜੀਆਂ ਜਾਲੀ ਰਿਪੋਰਟਾਂ ਪੇਸ਼ ਕਰ ਰਹੇ ਨੇ, ਕੋਈ ਪਾਣੀ ਕਿਤੇ ਨਹੀਂ ਗਿਆ, ਉਲਟਾ ਇਹ ਸਾਡਾ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਜਿਹੜੇ ਕਹਿੰਦੇ ਇਹ ਜਾਲੀ ਰਿਪੋਰਟਾਂ ਇੱਕ ਜਿਹੜਾ ਆਪਣਾ ਪਟਵਾਰ ਯੂਨੀਅਨ ਦਾ ਇਹਨਾਂ ਦਾ ਪ੍ਰਧਾਨ ਸੀਗਾ, ਉਹਨੂੰ ਨਾਲੇ ਸਸਪੈਂਡ ਕੀਤਾ।
ਕਿੱਥੋਂ ਪਤਾ ਲੱਗਿਆ?
ਉਹਨੇ ਸਾਰੀ ਜਿਹੜੀ ਉਹ ਪੋਲ ਖੋਲੀ ਇਹਨਾਂ ਦੀ ਵੀ ਇਹ ਕਿਵੇਂ ਸਾਤੋਂ ਜਾਲੀ ਰਿਪੋਰਟਾਂ ਬਣਵਾ ਬਣਵਾ ਕੇ ਕਹਿੰਦੇ ਪੰਜਾਬ 'ਚ ਪਾਣੀ ਵਾਧੂ ਹੋ ਗਿਆ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤਾਂ
ਪਾਣੀ ਦੇ ਜਿਹੜੇ ਸੂਏ ਸੀ ਨਾ, ਉਹ 6 ਮਹੀਨੇ ਪਹਿਲਾਂ ਉਹਨਾਂ ਦੀ ਮੁਰੰਮਤ ਚੱਲ ਰਹੀ ਸੀ, ਪਹਿਲਾਂ ਬਣ ਰਹੀ ਸੀ ਉਹ ਸੂਏ, ਪਾਣੀ ਆਈ ਹੋਣਾ।